ਹੁਣ ਸਤਿਗੁਰ ਦੀ ਵਡਿਆਈ। ਇਹ ਕੰਮ ਦੁਨੀਆਦਾਰੀ ਦੇ, ਇਹ ਕੰਮ ਦੁਨੀਆਦਾਰੀ ਦੇ, ਤੈਨੂੰ ਨਾਮ ਜਪਣ ਨਹੀਂ ਦਿੰਦੇ। ਪੜ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ। ਪੜ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ। ਲੱਖ ਚੁਰਾਸੀ ਜੂਨ ਭੁਗਤ ਕੇ ਇਸ ਜਾਮੇ ਵਿੱਚ ਆਈ, ਲੱਖ ਚੁਰਾਸੀ ਜੂਨ ਭੁਗਤ ਕੇ ਤੂੰ ਇਸ ਜਾਮੇ ਵਿੱਚ ਆਈ। ਦਮ ਦਮ ਦੇ ਨਾਲ ਕਰਦੀ ਰਹਿ ਹੁਣ ਸਤਿਗੁਰ ਦੀ ਵਡਿਆਈ। ਇਹ ਕੰਮ ਦੁਨੀਆਦਾਰੀ ਦੇ, ਤੈਨੂੰ ਨਾਮ ਜਪਣ ਨਹੀਂ ਦਿੰਦੇ। ਪੜ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ। ਪੜ ਬਾਣੀ ਸਤਿਗੁਰ ਦੀ, ਨੀ ਉੱਠ ਜਾਗ ਮੇਰੀਏ ਜਿੰਦੇ।